ਗੁੱਡ ਮਾਰਨਿੰਗ ਜੀ ਸਾਰੇ ਦੋਸਤਾਂ ਨੂੰ। ਤਾਂ ਫਿਰ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਬਲੌਗ ਦੀ। ਤੇ ਟਾਈਮ ਹੋ ਚੁੱਕਿਆ ਮਿੱਤਰੋ ਪੌਣੇ ਦਸ ਹੋਣ ਵਾਲੇ ਆ। ਤੇ ਅੱਜ ਸ਼ਨੀਵਾਰ ਦੀ ਛੁੱਟੀ ਸੀ ਕੋਰਟ ਤੋਂ, ਕੱਲ੍ਹ ਦੀ ਵੀ ਛੁੱਟੀ ਹੈ। ਤੇ ਹੁਣ ਆਪਾਂ ਲਾਈਟ ਨਾ ਗਈ ਤੇ ਆਪਣੇ ਇਨਵਰਟਰ ਤੇ ਫਿਊਜ਼ ਖਰਾਬ ਹੋਇਆ ਪਿਆ ਤੇ ਉਹਦਾ ਫਿਊਜ਼ ਚੇਂਜ ਕਰਦੇ। ਮਿਲ ਗਿਆ, ਮਿਲ ਗਿਆ, ਮਿਲ ਗਿਆ। ਆਹ ਪਿਆ ਮਿੱਤਰੋ ਫਿਊਜ਼, ਇਹ ਬਦਲਦੇ ਹਾਂ ਆਪਾਂ। ਲਓ ਵੀ ਮਿੱਤਰੋ, ਫਿਊਜ਼ ਆਪਾਂ ਨੂੰ ਮਿਲ ਚੁੱਕਿਆ, ਇਹ ਫਿਊਜ਼ ਬਦਲਣਾ ਗਾ। ਇਹਦੇ ਵਿੱਚ ਆ ਦੇਖੋ ਇਨਵਰਟਰ ਦਾ, ਇਹ ਬਦਲਾਂਗੇ ਫੇਰ ਲਾਈਟ ਆਊਗੀ। ਲਓ ਵੀ ਮਿੱਤਰੋ, ਅੱਜ ਘਰੇ ਚੱਲੀ ਜਾਂਦੀਆਂ ਸਫਾਈਆਂ, ਦੇਖੋ ਕਿਵੇਂ ਸਾਰਾ ਭਾਂਡਾ ਠੀਕਰ ਕੱਢਿਆ ਪਿਆ। ਇੱਧਰ ਪ੍ਰੀਤੀ ਜੀ ਕਰੀ ਜਾਂਦੇ ਨੇ ਸਫਾਈ। ਹਾਂਜੀ, ਕੀ ਕਰੀ ਜਾਂਦੇ ਹੋ?
ਸਫਾਈਆਂ ਹੋ ਰਹੀਆਂ ਨੇ।
ਗੈਸ ਦੇ ਗੈਸ ਨੂੰ ਮਾਂਜੀ ਜਾਂਦੇ ਨੇ ਚੰਗੀ ਤਰ੍ਹਾਂ। ਆ ਦੇਖੋ, ਓਹੋ, ਕਿੰਨੀ ਕਾਲ ਕਰਤੀ ਹਨਾ। ਤੇ ਚਲੋ ਫਿਰ ਠੀਕ ਆ ਮਿੱਤਰੋ, ਆਪਾਂ ਬਦਲਦੇ ਹਾਂ ਫਿਊਜ਼। ਫਿਊਜ਼ ਬਦਲ ਕੇ ਫਿਰ ਲਾਈਟ ਆਊਗੀ, ਓਨਾ ਚਿਰ ਲਾਈਟ ਗਈ ਹੋਈ ਆ। ਇਨਵਰਟਰ ਦਾ ਫਿਊਜ਼ ਬਦਲਦਾ। ਇਨਵਰਟਰ ਪਿਆ ਜੀ ਆਪਣਾ ਇੱਥੇ। ਆਹ ਇਹਦਾ ਖੋਲ ਕੇ ਸਿਸਟਮ। ਦਿੱਕਤ ਇਹ ਆ ਗਈ ਸੀ ਵੀ ਇਹਦੇ ਵਿੱਚ ਆਹ ਜਿਹੜੀ ਇੱਕ ਸਾਈਡ ਆ, ਇਹਦੇ ਵਿੱਚ ਨਾ ਆਹ ਚੀਜ਼ ਦਾ ਇੱਕ ਸਾਈਡ ਆਹ ਵਿੱਚ ਫਸ ਗਈ ਸੀ ਉੱਤਰ ਕੇ ਆਹ ਇਹਦੀ। ਆਹ ਹੁਣ ਇਹ ਬਹੁਤ ਮੁਸ਼ਕਲ ਨਾਲ ਕੱਢੀ ਇਹ ਵਿੱਚੋਂ। ਆਹ ਦੇਖੋ, ਐਂ ਪਾ ਕੇ ਚੱਕੋ ਜੀ, ਉੱਤੋਂ ਦੇਵਾਂਗੇ ਕੱਸ। ਲਓ ਜੀ, ਆਪਾਂ ਇਨਵਰਟਰ ਦਾ ਪਲੱਗ ਬਦਲਤਾ। ਤੇ ਇਸ ਤੋਂ ਬਾਅਦ ਹੁਣ ਕੋਈ ਹੋਰ ਕੰਮ ਕਰਦੇ ਹਾਂ ਘਰ ਦਾ। ਤਾਂ ਠੀਕ ਆ ਫਿਰ, ਅੱਜ ਜਿਵੇਂ ਵੀ ਦਿਨ ਲੰਘੂ ਉਵੇਂ ਉਵੇਂ ਤੁਹਾਨੂੰ ਵੀਡੀਓ ਮਿਲੂ ਦੇਖਣ। ਲਓ ਵੀ ਮਿੱਤਰੋ, ਆਪਾਂ ਹੁਣ ਰੋਟੀ ਦੀ ਕਰ ਰਹੇ ਹਾਂ ਤਿਆਰੀ। ਦੁਪਹਿਰ ਦਾ ਟਾਈਮ ਹੋ ਚੱਲਿਆ, ਟਾਈਮ ਹੋ ਗਿਆ ਸਵਾ ਇੱਕ। ਤੇ ਹੁਣ ਆਪਾਂ ਕਰਦੇ ਹਾਂ ਰੋਟੀ ਦੀ ਤਿਆਰੀ। ਆਪਾਂ ਬਣਾਉਣੇ ਆ ਰਾਇਤਾ, ਦਹੀਂ ਲਿਆਏ ਤੇ ਬਣਾਉਣੇ ਆ ਫਿਰ ਰਾਇਤੇ ਦੀ ਰੈਸਪੀ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ, ਕਿਵੇਂ ਆਪਾਂ ਰਾਇਤਾ ਬਣਾਉਣੇ ਆ। ਚਲੋ ਬਣਾਈਏ ਰਾਇਤਾ। ਲਓ ਵੀ ਮਿੱਤਰੋ, ਹੁਣ ਆਪਾਂ ਸਭ ਤੋਂ ਪਹਿਲਾਂ ਪਾਉਂਦੇ ਆ ਲਿਫਾਫਾ ਕੱਟ ਕੇ ਬੂੰਦੀ ਅੱਧਾ ਗੜਵੀ ਪਾਣੀ ਦੇ ਵਿੱਚ ਭਿੱਜਣ ਲਈ। ਇਹ ਕੁਛ ਦੇਰ ਭਿੱਜੂਗੀ, ਉਦੋਂ ਤੱਕ ਆਪਾਂ ਹੋਰ ਕੰਮ ਕਰਦੇ ਹਾਂ।
ਲਓ ਜੀ, ਹੁਣ ਆਪਾਂ ਡੋਲੂ ਦੇ ਵਿੱਚ ਕੱਢ ਲਈ ਦਹੀਂ। ਦਹੀਂ ਨੂੰ ਡੋਲੂ ਦੇ ਵਿੱਚ ਕੱਢ ਕੇ ਉਸ ਤੋਂ ਬਾਅਦ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਪਾਣੀ। ਪਾਣੀ ਉਨਾ ਕੁ ਪਾਉਣਾ ਜਿੰਨਾ ਕੁ ਤੁਸੀਂ ਰਾਇਤੇ ਨੂੰ ਪਤਲਾ ਜਾਂ ਗਾੜ੍ਹਾ ਰੱਖਣਾ ਚਾਹੁੰਦੇ ਹੋ, ਉਸ ਦੇ ਹਿਸਾਬ ਨਾਲ। ਉਸ ਤੋਂ ਬਾਅਦ ਇੱਕ ਚਮਚਾ ਪਾਉਂਦੇ ਆਪਾਂ ਨੂਣ ਦਾ ਅਤੇ ਇੱਕ ਅੱਧੇ ਤੋਂ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਚਮਚਾ ਮਿਰਚ ਦਾ ਪੀਸੀ ਵੀ। ਅਤੇ ਉਸ ਤੋਂ ਬਾਅਦ ਹੁਣ ਆਹ ਜੀਰਾ ਆ ਗਿਆ ਮਿੱਤਰੋ, ਜੀਰਾ ਪਾਉਣਾ ਆਪਾਂ ਪੀਸ ਕੇ, ਭੁੰਨਿਆ ਹੋਇਆ ਜੀਰਾ। ਇਹ ਪਹਿਲਾਂ ਤਵੇ ਦੇ ਉੱਤੇ ਭੁੰਨ ਲਏ, ਫਿਰ ਥੋੜ੍ਹਾ ਜਿਹਾ ਇਹਨੂੰ ਪੀਸ ਕੇ, ਉਸ ਤੋਂ ਬਾਅਦ ਮੱਧਣੀ ਚੱਕ ਕੇ ਮੱਧਣੀ ਨਾਲ ਹੁਣ ਆਪਾਂ ਰਲਾ ਦੇਣਾ ਇਹਨੂੰ, ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਫੈਂਟ ਦੇਣਾ ਇਹਨੂੰ, ਦੇਖੋ ਪੂਰਾ। ਉਸ ਤੋਂ ਬਾਅਦ ਮੈਨੂੰ ਗਾੜ੍ਹਾ ਲੱਗ ਰਿਹਾ ਸੀ, ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਅਤੇ ਦੁਬਾਰਾ ਫੇਰ ਮੱਧਣੀ ਚਲਾਤੀ। ਲਓ ਜੀ, ਹੁਣ ਮੱਧਣੀ ਕੱਢ ਕੇ ਰੱਖਤੀ ਪਾਸੇ ਅਤੇ ਆਪਾਂ ਕਰਦੇ ਹਾਂ ਇਹਦੇ 'ਚ ਬੂੰਦੀ ਨਿਚੋੜ ਕੇ ਪਾਵਾਂਗੇ। ਜਿਹੜੀ ਬੂੰਦੀ ਭਿਉਂਤੀ ਹੋਈ ਸੀ ਆਪਣੀ, ਉਹ ਨਿਚੋੜ ਕੇ ਫਿਰ ਸੁੱਟਣੀ ਹੈ। ਤੁਸੀਂ ਇਹਦੇ ਵਿੱਚ ਖਰੀ ਖੀਰਾ ਵੀ ਕੱਟ ਸਕਦੇ ਹੋ। ਅਤੇ ਲਓ ਜੀ, ਰਾਇਤਾ ਤਿਆਰ ਆ ਆਪਣਾ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਡੇਢ ਵੱਜ ਚੁੱਕਿਆ ਅਤੇ ਆਪਣਾ ਖਾਣਾ ਹੋ ਗਿਆ ਰੈਡੀ। ਦੇਖੋ, ਖਾਣਾ ਆਪਣਾ ਰੈਡੀ ਹੈ ਅਤੇ ਹੁਣ ਆਪਾਂ ਖਾਣਾ ਛਕਦੇ ਹਾਂ ਅਤੇ ਫਿਰ ਮਿਲਦੇ ਹਾਂ ਖਾਣਾ ਖਾ ਕੇ। ਬਣੇ ਰਹੋ ਵੀਡੀਓ 'ਚ। ਲਓ ਵੀ ਮਿੱਤਰੋ, ਰੋਟੀ ਪਾਣੀ ਛਕ ਕੇ ਘਰੋਂ ਅਤੇ ਹੁਣ ਆਪਾਂ ਚੱਲੇ ਹਾਂ। ਨਹੀਂ ਆਉਂਦਾ ਆਉਂਦਾ ਮੈਂ ਬਾਈ ਮਨਪ੍ਰੀਤ ਕੋਲੇ ਬਹਿ ਗਿਆ ਪੰਜ ਮਿੰਟ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਮਿੱਤਰ ਪਿਆਰਿਆਂ ਨੂੰ?
ਬਹੁਤ ਵਧੀਆ ਹੈਲਦੀ ਚੀਜ਼ਾਂ ਖਾਇਆ ਕਰੋ, ਛੋਲੇ ਖਾ ਕੇ ਹਟੇ ਆ।
ਆਹ ਦੇਖੋ ਹੈਲਦੀ, ਇਹ ਬਾਈ ਜੀ ਦੇਖੋ ਸੁਨੇਹਾ ਦੇ ਰਹੇ ਆ ਵੀ ਹੈਲਦੀ ਚੀਜ਼ਾਂ ਖਾਇਆ ਕਰੋ। ਇਹ ਬਹੁਤ ਜ਼ਿਆਦਾ ਹੈਲਦੀ ਚੀਜ਼ਾਂ ਖਾਂਦੇ ਨੇ। ਤੁਹਾਨੂੰ ਇਹਨਾਂ ਦੀ ਸਿਹਤ ਦਾ ਰਾਜ਼ ਆ ਦੇਖੋ, ਦੇਖ ਕੇ ਪਤਾ ਲੱਗਦੀ ਹੁਣੀ ਛੋਲੇ ਖਾ ਕੇ ਹਟੇ ਨੇ ਬਾਈ ਜੀ, ਤੇ ਇਸ ਕਰਕੇ ਤੁਹਾਨੂੰ ਵੀ ਕਹਿ ਰਹੇ ਨੇ ਵੀ ਸਾਰੇ ਹੈਲਦੀ ਚੀਜ਼ਾਂ ਖਾਇਆ ਕਰੋ।
ਥੋੜੀ ਛੋਲੇ ਖਾ ਕੇ ਹਟੇ ਆ।
ਤੇ ਚੰਗਾ ਫਿਰ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਵੀ ਸਕੂਟਰ ਦੀ ਸਰਵਿਸ ਕਰਾਉਣੀ ਹੈ ਤੇ ਉਹ ਸਕੂਟਰ ਜਿਹੜਾ ਸਰਵਿਸ ਕਰੂਗਾ ਉਹ ਭਾਈ ਹੁਣ ਆਏਗਾ, ਸਵੇਰ ਦਾ ਕਿਤੇ ਗਿਆ ਹੋਇਆ ਸੀ ਬਠਿੰਡੇ। ਤੇ ਹੁਣ ਆਪਾਂ ਚੱਲਦੇ ਹਾਂ ਤੇ ਕਰਾਉਣੇ ਆ ਸਰਵਿਸ। ਚੰਗਾ ਫਿਰ ਬਾਈ ਮਨਪ੍ਰੀਤ, ਚੱਲੇ। ਲਓ ਜੀ, ਆਪਾਂ ਪਹੁੰਚ ਚੁੱਕੇ ਘਰੇ। ਆਹ ਸਕੂਟਰ ਜਿਹਦੀ ਸਰਵਿਸ ਕਰਾਉਣੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਸਕੂਟਰ ਦੀ ਸਰਵਿਸ ਕਰਾਉਣ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਸਕੂਟਰ ਲੈ ਕੇ ਮਿਸਤਰੀ ਕੋਲੇ ਤੇ ਮਿਸਤਰੀ ਨੇ ਨਟ ਨੁੱਟ ਜੇ ਖੋਲ੍ਹਤੇ ਇਹਦੇ ਸਾਰੇ, ਮਿੰਟ ਮਾਰਿਆ। ਦੇਖੋ, ਸਾਰੇ ਨਟ ਨੁੱਟ ਜੇ ਖੋਲ੍ਹ ਕੇ ਤੇ ਇਹਦਾ ਆਹ ਜਿਹੜਾ ਟਾਪਾ ਜਿਹਾ ਇਹ ਉੱਚਾ ਚੱਕਤਾ ਤੇ ਆਹ ਦੇਖੋ ਓਇਲ ਕੱਢਤਾ, ਕਾਲਾ ਹੋਇਆ ਪਿਆ ਓਇਲ। ਤੇ ਇੱਧਰਲੇ ਪਾਸੇ ਵੀ ਨਟਾਂ ਦੀ ਖੋਲ੍ਹ ਖਲਾਈ ਚੱਲ ਰਹੀ ਹੈ। ਤੇ ਹੁਣ ਆਪਾਂ ਲਿਆਉਣੇ ਆ ਸਮਾਨ। ਆ ਗਿਆ ਜੀ ਸਮਾਨ, ਦੇਖੋ ਓਇਲ, ਤੇ ਇਸ ਤੋਂ ਬਾਅਦ ਆ ਫਿਲਟਰ ਨਵਾਂ, ਆਹ ਪੁਰਾਣਾ ਫਿਲਟਰ।
ਆ ਏਅਰ ਫਿਲਟਰ। ਲਓ ਜੀ, ਬ੍ਰੇਕਾਂ ਨੂੰ ਦੇਈ ਜਾਂਦੇ ਆ ਤੇਲ ਤੂਲ, ਤੇ ਹੁਣ ਬ੍ਰੇਕਾਂ ਨੂੰ ਤੇਲ ਤੂਲ ਦੇ ਕੇ ਕਰੀ ਜਾਂਦੇ ਨੇ ਓਕੇ। ਹੈ ਇੱਧਰ ਦੇਖੋ, ਸਟੈਂਡ ਨੂੰ ਤੇਲ ਦੇਤਾ। ਇੱਧਰੋਂ ਹੁਣ ਆਹ ਇੰਜਰ ਪਿੰਜਰ ਜਿਹਾ ਇਹਦਾ ਕਸਤਾ ਸਾਰਾ ਕਸੀ ਜਾ ਰਹੇ ਨੇ ਉਹ। ਇੱਧਰੋਂ ਪਿਛਲੀਆਂ ਬ੍ਰੇਕਾਂ ਦੇ ਜਿਹੜੇ ਨਟ ਨੁਟ ਨੇ, ਉਹਨਾਂ ਨੂੰ ਤੇਲ ਤੂਲ ਦੇਈ ਜਾ ਰਹੇ ਨੇ। ਆਹ ਨਟ ਨੁਟ ਜੇ ਕਸਤੇ ਸਾਰੇ। ਤੇ ਲਓ ਫਿਰ ਮਿੱਤਰੋ, ਹੋਈ ਜਾਂਦਾ ਰੈਡੀ। ਤੇ ਆਹ ਗੇਅਰ ਆਇਲ ਨਿਕਲੀ ਜਾ ਰਿਹਾ। ਇਹ ਗੇਅਰ ਆਇਲ ਹੁਣ ਨਵਾਂ ਪਊਗਾ, ਕੱਢ ਕੇ ਗੇਅਰ ਆਇਲ ਬਦਲ ਕੇ ਹੋ ਜੂ ਓਕੇ। ਲਓ ਜੀ, ਸਕੂਟਰ ਦੀ ਸਰਵਿਸ ਕਰਾ ਲਿਆਂਦੀ, ਸਕੂਟਰ ਖੜਾਤਾ ਤੇ ਹੁਣ ਚੱਲੇ ਆਪਾਂ ਘਰ ਨੂੰ। ਲਓ ਜੀ, ਸਾਹਬ ਕਨੀਓ ਤਾਂ ਆਪਾਂ ਆ ਗਏ ਸਰਵਿਸ ਕਰਾ ਕੇ ਸਕੂਟਰ ਦੀ, ਖੜਾ ਕੇ ਸਕੂਟਰ, ਤੇ ਹੁਣ ਚੱਲੇ ਆਪਾਂ ਬਾਜ਼ਾਰ। ਤੇ ਬਾਜ਼ਾਰ ਲੈ ਕੇ ਚੱਲੇ ਆਂਗੇ ਪ੍ਰੀਤੀ ਵਰਗਿਆਂ ਨੂੰ, ਦੇਖੋ ਕੀ ਖਰੀਦਦਾਰੀ ਕਰਕੇ ਲਿਆਉਂਦੇ ਆ। ਤੇ ਮੈਂ ਹੁਣ ਉਸ ਤੋਂ ਬਾਅਦ ਜਿਹੜਾ ਟਾਈਮ ਬਾਜ਼ਾਰ ਲੱਗੂਗਾ, ਉਸ ਤੋਂ ਬਾਅਦ ਆ ਕੇ ਫਿਰ ਉਦੋਂ ਨੂੰ ਤੰਨੂ ਆ ਜੂ, ਫਿਰ ਚੱਲਾਂਗੇ ਜਿੰਮ। ਰੌਲੇ ਰੂਲੇ ਬਣਦੇ ਆ ਅੱਗੇ ਨਾਲੋਂ, ਇਹ ਤਾਂ ਮਾੜੇ ਮਾੜੇ ਜਿਹੇ। ਲਓ ਜੀ, ਆਪਾਂ ਬਾਜ਼ਾਰ ਚੋਂ ਆ ਗਏ ਘਰੇ ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਕੀ ਖਰੀਦ ਕੇ ਲਿਆਂਦੇ ਆ ਸਮਾਨ। ਤੀ ਹੋਰੇ ਲੈ ਕੇ ਆਏ ਨੇ ਚਾਰ ਸੂਟ। ਆਹ ਦੇਖੋ, ਇਹ ਆਏ ਨੇ ਪੰਜ ਪੰਜ ਸੌ ਦੇ ਚਾਰੇ, ਦੋ ਹਜ਼ਾਰ ਦੇ। ਕਲਰ ਦਾ ਫਰਕ ਆ ਕਿਹੜੇ ਦਾ? ਡਿਜ਼ਾਈਨ ਸੇਮ ਆ। ਲਓ ਜੀ, ਡਿਜ਼ਾਈਨ ਸੇਮ ਆ, ਦੇਖੋ ਸਰ, ਡਿਜ਼ਾਈਨ ਸੇਮ ਆ ਤੇ ਕਲਰ ਦਾ ਫਰਕ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਜਿੰਮ 'ਚ। ਆਹ ਦੇਖੋ ਤੈਨੂੰ ਫਿਰਦਾ। ਹਾਂ ਵੀ ਤੈਨੂੰ ਚੱਕ ਲਈ ਰੱਸੀ, ਲਾ ਫਿਰ, ਕਰ ਸਰੀਰ ਵਾਰਮ ਅਪ।
ਵੀ ਮਿੱਤਰੋ, ਜਿਮ ਚੋਂ ਆਪਾਂ ਆ ਕੇ ਘਰੇ ਤੇ ਹੁਣ ਹੱਥ ਹੁੱਥ ਧੋਨੇ ਆ, ਤੇ ਉਸ ਤੋਂ ਬਾਅਦ ਫਿਰ ਥੋੜਾ ਚਿਰ ਰੈਸਟ ਕਰਕੇ ਫਿਰ ਰੋਟੀ ਪਾਣੀ। ਲਓ ਵੀ ਦੋਸਤੋ, ਹੁਣ ਖਾਣ ਲੱਗੇ ਆਪਾਂ ਖਾਣਾ। ਖਾਣਾ ਆਪਣਾ ਹੋ ਗਿਆ ਰੈਡੀ ਤੇ ਸ਼ੁਕਰ ਕਰਦੇ ਆ ਪਰਮਾਤਮਾ ਦਾ ਤੇ ਪਰਮਾਤਮਾ ਸਭ ਨੂੰ ਰੋਟੀ ਦੇਵੇ ਵਧੀਆ ਦੋ ਟਾਈਮ ਦੀ। ਤੇ ਖਾਂਦੇ ਆ ਖਾਣਾ। ਲਓ ਜੀ, ਖਾਣਾ ਰੈਡੀ ਆ ਆਪਣਾ। ਲਓ ਵੀ ਮਿੱਤਰੋ, ਹੁਣ ਆਪਾਂ ਖਾਣ ਲੱਗੇ ਆ ਸੌਂਫ। ਸੌਂਫ ਖਾਈਏ, ਮੂੰਹ ਜਿਹਾ ਬਚ ਗਿਆ। ਲਓ ਵੀ ਭਰਾਵੋ, ਰੋਟੀ ਪਾਣੀ ਛਕ ਲਿਆ ਤੇ ਆਪਣਾ ਇਹ ਅੱਜ ਦਾ ਸਾਰਾ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ। ਟਾਈਮ ਹੋ ਚੁੱਕਿਆ, ਦਸ ਵੱਜ ਚੁੱਕੇ, ਦਸ ਵੱਜਣ ਵਾਲੇ ਆ, ਦਸ ਮਿੰਟ ਰਹਿ ਗਏ। ਤੇ ਤੁਹਾਨੂੰ ਆਪਣਾ ਇਹ ਵਲੌਗ ਕਿਵੇਂ ਲੱਗਿਆ ਮਿੱਤਰੋ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਤੁਹਾਡੀ ਕਿਰਪਾ ਨਾਲ ਹੀ ਆਪਣੀਆਂ ਵੀਡੀਓ ਚੱਲਣਗੀਆਂ। ਮੈਂ ਪਹਿਲਾਂ ਹੀ ਵਲੌਗ ਦੇ ਵਿੱਚ ਕਹਿੰਦਾ ਹੁੰਦਾ, ਤੇ ਤੁਸੀਂ ਹੋਗੇ ਸਾਰੇ ਕਰਤਾ ਧਰਤਾ ਦੇਖਣ ਵਾਲੇ, ਤੇ ਸਾਰੇ ਦੇਖਣ ਵਾਲਿਆਂ ਨੂੰ, ਵਲੌਗ ਦੇਖਣ ਵਾਲਿਆਂ ਨੂੰ ਆਪਦਾ ਦਿਲੋਂ ਧੰਨਵਾਦ, thank you. ਮਿਲਦੇ ਹਾਂ ਅਗਲੇ ਨੈਕਸਟ ਵਲੌਗ ਦੇ ਵਿੱਚ। Thank you.